ਨੀ ਬੀਧੀ ਕਿਰਾ ਰੈ ਖਾਲਸਾ ਵਾਇਰ ਜੀ ਦੀ ਫਤਿਹ ਜੀ ਪੀਤਾ ਜੀ ਕੁਲਦੀਪ ਸਿੰਘ ਜੀ ਸੰਦੀਪ ਸਿੰਘ ਨਹੀਂ ਕੁਲਦੀਪ ਸਿੰਘ ਕੁਲਦੀਪ ਸਿੰਘ ਹਾਂਜੀ ਭਾਈ ਸੰਦੀਪ ਸਿੰਘ ਜੀ ਤੁਹਾਡੀ ਲਾ ਜੀ ਮੈਂ ਭਰਾਵਾਂ ਦਾ ਛੋਟਾ ਜੀ ਤੇ ਅੱਜ ਮਾਨ ਸਨਮਾਨ ਕੀਤਾ ਗਿਆ ਕਿੰਨੀ ਖੁਸ਼ੀ ਬਹੁਤ ਖੁਸ਼ੀ ਆ ਜੀ ਪਰਿਵਾਰ ਦੇ ਵਿੱਚ ਤੁਸੀਂ ਵੇਖ ਹੀ ਰਹੇ ਜੇ ਸਾਰੇ ਜੀ ਪਰਿਵਾਰ ਦੇ ਇਕੱਠੇ ਹੋਏ ਆ ਇਹ ਬਹੁਤ ਖੁਸ਼ੀ ਆ ਜੀ ਤੇ ਪਹਿਲੇ ਵੀ ਸਨਮਾਨ ਕੀਤਾ ਗਿਆ ਜੇ ਅੱਗੇ ਹੋਇਆ ਇਹਨਾਂ ਨੂੰ ਨਹੀਂ ਪਹਿਲਾਂ ਵੀ ਦੋ ਸਨਮਾਨ ਤੋਂ ਪਹਿਲਾਂ ਹੋ ਚੁੱਕੇ ਆ ਇੱਕ ਸੋਨੇ ਦਾ ਪਿੰਨ ਦੇ ਨਾਲ ਤੇ ਇੱਕ ਸੋਨੇ ਦੇ ਗੇਂਠੇ ਦੇ ਨਾਲ ਇਹ ਤੀਸਰਾ ਸਨਮਾਨ ਤੇ ਆ ਕਿੰਨਾ ਚੰਗਲਾ ਲੱਗਦਾ ਜੋ ਇਲਾਕੇ ਦਾ ਨਾ ਆ ਬਹੁਤ ਖੁਸ਼ੀ ਹੁੰਦੀ ਹੈ ਜੀ ਜਿਹਨੂੰ ਆਪਣਾ ਪਰਿਵਾਰ ਆਪਣੇ ਭੈਣ ਭਰਾ ਆਪਣਾ ਨਾਮ ਰੌਸ਼ਨ ਕਰਦੇ ਆ ਤੇ ਬਹੁਤ ਖੁਸ਼ੀ ਹੁੰਦੀ ਹੈ ਇਹ ਗੱਲ ਦੀ ਮੈਮਾ ਪਿੰਡ ਚ ਕਿੰਨੀ ਕੀ ਚਰਚਾ ਕੀਤੀ ਜੀ ਮੈਮੇ ਪਿੰਡ ਦੇ ਵਿੱਚ ਤੇ ਸਾਰੇ ਪਿੰਡ ਦੇ ਵਿੱਚ ਬਹੁਤ ਚਰਚਾ ਹੋਇਆ ਜੀ ਸਾਰਾ ਮੈਮਾ ਹੀ ਤਕਰੀਬਨ ਹੋਮਾਵਾ ਆ ਕੇ ਪਹੁੰਚਿਆ ਵਾ ਸਾਰਿਆਂ ਨੇ ਆਣ ਕੇ ਵਧਾਈ ਦਿੱਤੀ ਆ ਹੌਸਲਾ ਵਧਾਈ ਕਰਕੇ ਗਏ ਆ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਪੰਜਾਬ ਤੋਂ ਗਏ ਨੇ ਐਨਆਰਆਈ ਵੀਰ ਉਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ ਆਪਣੀ ਦੇਸ਼ ਨਾਲ ਘੜ ਕੇ ਹਾਂਜੀ ਉਹਨਾਂ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਹੈ ਜਿਹੜੋ ਆਪਣੇ ਪੰਜਾਬ ਬਾਰੇ ਬਹੁਤ ਸੋਚਦੇ ਆ, ਪਿਛੇ ਫਿਕਰ ਰੱਖਦੇ ਆ, ਆਪਣੇ ਭੈਣ ਭਰਾਵਾਂ ਦਾ ਜਿਹੜਾ ਮਾਨ ਸਨਮਾਨ ਕਰਦੇ ਆ, ਧੰਨਵਾਦ ਹੈ ਜੀ ਉਹਨਾਂ ਦਾ। ਹਾਨੀਪੰਡ ਕੀ ਨਾਮ ਤੁਹਾਡਾ? ਰਜਿੰਦਰ ਕੋਹ। ਕੀ ਲੱਗਦੇ ਜੀ ਪੈਸਾ? ਹਾਂ ਜੀ ਮੇਰੇ ਹਸਬੰਦ ਨੇ। ਕੀ ਨਾਮ ਤੁਹਾਡਾ? ਸੰਦੀਪ ਸਿੰਘ। ਕੀ ਕੰਮ ਕੀ ਕਰਦੇ ਨੇ? ਉਹ ਕਵੀਸ਼ਰੀ ਕਰਦੇ ਨੇ। ਹਾਂਜੀ। ਅੱਜ ਕੀ ਮਾਨ ਸਨਮਾਨ ਕੀਤਾ ਗਿਆ? ਕਿੱਥੋਂ ਕੀਤਾ ਗਿਆ? ਤਾਂ ਕੀ ਹੋਇਆ? ਇਹਨਾਂ ਨੂੰ ਇੱਥੇ ਚਿੱਤੇ ਪਿੰਡ ਦੇ ਵਿੱਚ ਮਾਨ ਸਨਮਾਨ ਕੀਤਾ ਗਿਆ ਵਾ। ਬਹੁਤ ਹਾਂ ਜੀ ਸੋਨੇ ਦੇ ਕੈਂਠੇ ਨਾਲ। ਇਹ ਪਹਿਲੀ ਵਾਰ ਕੀਤਾ ਗਿਆ ਜਗ੍ਹਾ ਵੀ ਸਨਮਾਨ ਅੱਗੇ ਵੀ ਇਹਨਾਂ ਸੋਨੇ ਦੇ ਪੈਨਾਂ ਸਨਮਾਨਤ ਕੀਤਾ ਗਿਆ ਸੀ ਫਿਰ ਇਹਨਾਂ ਦਾ ਰਟਾਲ ਪੈਨ ਤੋਂ ਇਹਨਾਂ ਨੂੰ ਕੈਂਥੇ ਨਾਲ ਉੱਥੇ ਵੀ ਸਨਮਾਨਤ ਕੀਤਾ ਗਿਆ ਸੀ ਹੁਣ ਇਹਨਾਂ ਪਿੰਡ ਚਿੱਤਿਆਂ ਤੋਂ ਇਹਨਾਂ ਨੂੰ ਸਨਮਾਨਤ ਕੀਤਾ ਗਿਆ ਹੈ ਜੀ ਕਿੰਨੀ ਖੁਸ਼ੀ ਆ ਪਰਿਵਾਰ ਬਹੁਤ ਖੁਸ਼ੀ ਆ ਕਿ ਅਸੀਂ ਦੱਸ ਨਹੀਂ ਸਕਦੇ ਕਿ ਸਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ ਇਲਾਕੇ ਦਾ ਕਿੰਨਾ ਕਨਾਲ ਬਹੁਤ ਲਗੇ ਬਹੁਤ ਨਾਕ ਦੇਸਾਂ ਦੇਸਾਂ ਵਿੱਚ ਇਹਨਾਂ ਨੇ ਨਾਮ ਰੋਸ਼ਨ ਕਰ ਦਿੱਤਾ ਹੈ ਇਲਾਕੇ ਦਾ ਕੀ ਲੱਗਦਾ ਵੀ ਹੁਣ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਾਂ ਲੋਕ ਨੇ ਹੁਣ ਇਸ ਤਰ੍ਹਾਂ ਕੀਤੇ ਵਜੀਰਾ ਦੇ ਇਹਨਾਂ ਦਾ ਮਾਨ ਸਨਮਾਨ ਕਰਨੇ ਸੀ ਇਹਦਾ ਰਾਹ ਪੈ ਗਏ ਲੋਕ ਹਾਂਜੀ ਹ ਵੇਖੋ ਮਹਾਰਾਜ ਦੀ ਕਿਰਪਾ ਨਾਲ ਜੇ ਕੋਈ ਬੱਚਾ ਆਪਣਾ ਸੁਧਰਨਾਪ ਗੁਰੂ ਮਾਰਦਾ ਨਾਲ ਲੜ ਲਗਣਾ ਚਾਹੁੰਦਾ ਕਿ ਇਹਦੇ ਵਿੱਚ ਕੋਈ ਨਹੀਂ ਹੈਗਾ ਦਿੱਕਤ ਨਹੀਂ ਹੈਗੀ ਕਿ ਉਹ ਵੱਧ ਚੜ ਕੇ ਆਪਣਾ ਕੰਮ ਕਰ ਸਕਦੇ ਨੇ ਵਿਦੇਸ਼ਾਂ ਵਿੱਚ ਵੀ ਜਿਹੜੇ ਵੀਰ ਬੈਠੇ ਨੇ ਉਹਨਾਂ ਨੂੰ ਵੀ ਧੰਨਵਾਦ ਬਹੁਤ ਜਿਹੜਾ ਨੇ ਇਹਨਾਂ ਨੇ ਇੰਨਾ ਮਾਨ ਮਹਿਸੂਸ ਮਾਨ ਦਿੱਤਾ ਮੇਰੇ ਹਸਬੰਦ ਨੂੰ ਅਸੀਂ ਦੇਖਿਆ ਪਰਵਾਰ ਵਿੱਚ ਜਦੋਂ ਆਏ ਸੀ ਭਾਈ ਸਾਹਿਬ ਤੇ ਬੱਚਿਆਂ ਵੱਲੋਂ ਵੀ ਜਿਹੜਾ ਕਿ ਮੂੰਹ ਮਿੱਠਾ ਕਰਵਾ ਕੇ ਸੋਪਿਆਂ ਬਾਕੇ ਜਿਹਦੇ ਜੋ ਕੇ ਨੰਦ ਲਗਾਇਆ ਹਾਂਜੀ ਹਾਂਜੀ ਕੇ ਚਲੋ ਉਹ ਬਹੁਤ ਇਹਨਾਂ ਦੇ ਬੇਟੀਆਂ ਨੇ ਮਾਨ ਮਹਿਸੂਸ ਹੋ ਗਿਆ ਕਿ ਹਾਂ ਨੇ ਮੇਰੇ ਮੇਰੇ ਪਾਪਾ ਜਿਹੜੇ ਸਿੰਨਾ ਸੋਨੇ ਦੇ ਕੈਂਠੇ ਨਾਲ ਸਨਮਾਨਤ ਕੀਤਾ ਗਿਆ ਉਹਨਾਂ ਦੀ ਖੁਸ਼ੀ ਨਹੀਂ ਬਿਆਨ ਨਹੀਂ ਕਰ ਸਕਦੇ ਇਸੇ ਕਰਕੇ ਉਹਨਾਂ ਨੇ ਆਪਣੇ ਪਾਪਾ ਦਾ ਮੂੰਹ ਮਿੱਠਾ ਕਰਵਾ ਕੇ ਉਹਨਾਂ ਨੇ ਅੰਦਰ ਨੇੰਤ ਠੀਕ ਹੈ ਆਪੜ ਕੀ ਨਾਮ ਹੈ ਮੇਰਾ ਨਾਮ ਹਰ ਸਿਮਰਿੰਗਰ ਅੱਛਾ ਮੇਰੇ ਭਾਈ ਸੰਦੀਪ ਸਿੰਘ ਕਿਲਾਦ ਗਾਂਢੀ ਮੇਰੇ ਪਿਤਾ ਜੀ ਅੱਜ ਉਹਨਾਂ ਨੂੰ ਗੋਡ ਮੈਰਟ ਨਾਲ ਜਿਵੇਂ ਇਹ ਸੋਨੇ ਕੈਂਠਿਆਂ ਨਾਲ ਸਨਮਾਨਤ ਕੀਤਾ ਗਿਆ ਇਸ ਦਾ ਬਹੁਤ ਹੀ ਸਾਡੇ ਸਾਰਿਆਂ ਨੂੰ ਬੜੀ ਖੁਸ਼ੀ ਸੀਗੀ ਮੇਰੇ ਪਾਪਾ ਨੂੰ ਇਸ ਤਰ੍ਹਾਂ ਸਨਮਾਨਿਤ ਕੀਤਾ ਗਿਆ ਹੈ ਅਸੀਂ ਸਾਰੇ ਬੜੇ ਖੁਸ਼ ਸੀਗੇ ਤੇ ਪਹਿਲੀ ਵੀ ਸਨਮਾਨਤ ਹੋਇਆ ਕਿ ਜਾਂ ਪਹਿਲੀ ਵਾਰੋਂ ਸਵਾਲ ਕੀਤਾ ਨਹੀਂ ਪਹਿਲੇ ਵੀ ਕੀਤਾ ਗਿਆ ਪਹਿਲੇ ਪਹਿਲਾਂ ਇੱਕ ਵਾਰੀ ਘੰਟਾ ਮਿਲਿਆ ਸੀਗਾ ਤੇ ਇੱਕ ਵਾਰੀ ਪੈਨੇ ਮਿਲਿਆ ਸੀਗਾ ਇੱਕੀ ਜਾਣਾ ਚਾਹੋਗੇ ਇਸ ਤਾ ਲੋਕੀ ਜਿਹੜਾ ਇਹਦਾ ਮਾਸਕ ਆ ਦੇ ਲਾਪੇ ਨੇ ਕਿਸੇ ਨੂੰ ਢਾੜ ਕੇ ਸਿਆ ਨੂੰ ਹਾਂਜੀ ਕੀ ਗੱਲ ਹੈ ਇਹ ਇਹ ਕੀ ਬੜੀ ਖੁਸ਼ੀ ਹੁੰਦੀ ਵੇਖ ਕੇ ਜਦੋਂ ਆਪਣੇ ਪਰਿਵਾਰ ਨੂੰ ਸਤਿਕਾਰ ਮਿਲਦਾ ਆਪਣੇ ਪਿਤਾ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਇਹ ਸਾਰਾ ਕੁਝ ਵੇਖ ਕੇ ਬੜਾ ਮਾਣ ਮਹਿਸੂਸ ਹੁੰਦਾ ਹੈ ਆਪਣੇ ਪਰਿਵਾਰ ਤੇ ਇਲਾਕੇ ਵਿੱਚ ਕੀ ਨਹੀਂ ਖੁਸ਼ੀ ਜਾ ਰਹੀ ਸਾਰੇ ਬੜੇ ਖੁਸ਼ ਨੇ ਸਾਡੇ ਲਾਗੇ ਤੇ ਤੁਸੀਂ ਵੱਡੇ ਆ ਕੀ ਬਣਨਾ ਚਾਹ ਰਹੇ ਹਾਂ ਪੜਾਈ ਕਰਦੇ ਹਾਂ ਹਾਂ ਜੀ ਮੈਂ ਵੱਡੇ ਕੋਈ ਡਾਕਟਰ ਬਣਨਾ ਚਾਹੁੰਦੀ ਹਾਂ ਐਸੈਂਸ਼ੀਅਲੀ ਆਊਟਸਾਈਡ ਉਹ ਵੀ ਨਾਲ ਦੇ ਨਾਲ ਅਸੀਂ ਸਿੱਖੀ ਨੂੰ ਨਾਲ ਹੀ ਰੱਖਣਾ ਚਾਹੁੰਦੇ ਆ ਆਪਣੇ ਅਨੁਵੇਦ ਕੀ ਲਾਦੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖੋਤੇ ਮੇਰਾ ਨਾਮ ਦਰਸ਼ਨ ਸਿੰਘ ਆ ਜੀ ਮੇਰਾ ਇਹ ਜੀ ਭਤੀਜੇ ਲੱਗਦੇ ਆ ਜੀ ਮੈਂ ਜੀ ਕਹਿੰਦਾ ਜੀ ਬਾਸ ਬਹੁਤ ਕਿਰਪਾ ਵਾਹਿਗੁਰੂ ਪਾਸ਼ਾ ਜੋ ਗੁਰੂ ਪਾਸ਼ਾ ਨੇ ਆਪਣੇ ਲੜ ਲਾ ਕੇ ਇਨੀ ਸ਼ੋਭਾ ਦੁਵਾਈ ਆ ਜੀ ਮਾਰੇ ਸੱਚੇ ਪਾਸ਼ਾ ਅਸੀਂ ਤਾਂ ਨੇ ਵੀ ਹਰ ਇੱਕ ਨੂੰ ਵੀ ਇਹ ਸ਼ੋਭਾ ਸਤਗੁਰੂ ਪਾਸ਼ਾ ਦਵਾਵੇ ਤੇ ਬੜੀ ਕਿਰਪਾ ਸਤਗੁਰੂ ਕਿਉਂਕਿ ਸਤਗੁਰੂ ਨਵਾਜਣ ਵਾਲਾ ਆਪ ਹੈ ਮੇਰਾ ਵਾਹਿਗੁਰੂ ਕਿਉਂਕਿ ਜੋ ਸੋਝੀ ਬਖਸ਼ਦਾ ਸਤਗੁਰੂ ਆਪਣੇ ਨਾਲ ਲਾ ਲਿੰਦਾ ਤੇ ਉਹ ਕਿਰਪਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਜਨਨ ਨੇ ਸੋਜੀ ਬਖਸ਼ ਕੇ ਗੁਰੂ ਪਤ ਸੰਦੀਪ ਸਿੰਘ ਨੂੰ ਆਪਣੇ ਨਾਲ ਜੋੜਿਆ ਤੇ ਆਪਣੇ ਬਹੁਤ ਲੈ ਰਿਹਾ ਗੁਰੂ ਕਿਰਪਾ ਦੀ ਮਾਰ ਇਹ ਭਾਈ ਸੰਦੀਪ ਸਿੰਘ ਨੇ ਪਿੰਡ ਦਾ ਨਾਮ ਰੋਸ਼ਨ ਕੀਤਾ ਜਿਲੇ ਦਾ ਨਾਮ ਰੋਸ਼ਨ ਗੁਰੂ ਰਾਬਦਾਸ ਜੀ ਨਗਰੀ ਦਾ ਨਾਮ ਰੋਸ਼ਨ ਕੀਤਾ ਸਾਧਗੁਰੂ ਸੱਚੇ ਪਾਸ਼ਾ ਨੇ ਮਹਾਰਾਜ ਬਹੁਤ ਕਿਰਪਾ ਜੀ ਬਹੁਤ ਕਿਰਪਾ ਵਾਏ ਹਰ ਕੋ ਨਾਮ ਜਾਣਦਾ ਸੰਦੀਪ ਸਿੰਘ ਦੇ ਨਾਲ ਆ ਪਿੰਡ ਮਹਿਮੇ ਨਾਲ ਦੇ ਨਾਲ ਜਾਣਿਆ ਜਾਂਦਾ ਜੋ ਪਿੰਡ ਮਹਿਮੇ ਤੋਂ ਭਾਈ ਸੰਦੀਪ ਸਿੰਘ ਹੈਗੇ ਜੀ ਉਹਦਾ ਨਾਮ ਨਾਲ ਨਵਾਜਿਆ ਜਾਂਦਾ ਭਾਈ ਹਾਂਜੀ ਮੇਰੀ ਕੀ ਨਾਮ ਹੈ ਸੰਦੀਪ ਸਿੰਘ ਮਹਿਮਾ ਕਵੀਸ਼ਰ ਅੱਜ ਪਰ ਮਾਨ ਸਨਮਾਨ ਕੀਤਾ ਗਿਆ ਸੋਨੇ ਦੇ ਕੈਂਚੀ ਨਾਲ ਕੀ ਚਲ ਜਾਉ। ਸਭ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ ਹਾਂ ਜਿਨ੍ਹਾਂ ਨੇ ਇਸ ਕਾਬਲ ਬਣਾਇਆ ਕਿ ਅਸੀਂ ਗੁਰੂ ਦਾ ਜਸ ਕਰ ਸਕੀਏ। ਫਿਰ ਉਹਨਾਂ ਵੀਰਾਂ ਦਾ ਧੰਨਵਾਦ ਹੈ ਵੀਰ ਜਗਰੂਪ ਸਿੰਘ ਜੋ ਯੂਕੇ ਦੀ ਧਰਤੀ ਤੇ ਵੀਰ ਜਗਦੀਪ ਸਿੰਘ ਕਤਰ ਦੀ ਧਰਤੀ ਤੇ ਆ ਵੀਰ ਪਰਮਜੀਤ ਸਿੰਘ ਚੀਟਿਆਂ ਤੋਂ ਸਾਰੇ ਵੀਰਾਂ ਨੇ ਰਲ ਕੇ ਨਾਲ ਸਮੁੱਚੇ ਚੀਤੇ ਨਗਰ ਦੀ ਸੰਗਤ ਨੇ ਰਲ ਕੇ ਜੋ ਇਹ ਸਾਡੇ ਜਥੇ ਨੂੰ ਮੈਨੂੰ ਕੱਲੇ ਨੂੰ ਨਹੀਂ ਮੇਰੇ ਸਾਥੀਆਂ ਸਮੇਤ वीर गुरु शरण सिंह कोटखैरा वीर शेर सिंह मेरे साथी ने सारे जथेदार उन्होंने सम्मान ਕੀਤਾ ہے ਤੇ ਮੈਂ ਇਹ ਇਕੱਲੇ ਜਥੇ ਦਾ ਸਨਮਾਨੀਏ ਸਮੁੱਚੇ ਕਵੀਸ਼ਰ ਜਗਤ ਦਾ ਸਨਮਾਨ ਹੈ ਤੇ ਇਸ ਨੂੰ ਮੈਂ ਉਹਨਾਂ ਸਾਰੀਆਂ ਸੰਗਤਾਂ ਦਾ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਅਸੀਂ ਜੇ ਦੇਖਦੇ ਪਜਾਤਰ ਗਏ ਜੂਦੇ ਵਜੀਗ ਨੇ ਜਾਂ ਕੀਤਨੀ ਨੇ ਜਾਂ ਟਾੜੀ ਜਿੱਥੇ ਨੇ ਇਹਨਾਂ ਦੇ ਹਾਲਾਤ ਬਹੁਤੇ ਵਧੀਆ ਨਹੀਂ ਆ ਤੇ ਜਦੋਂ ਤੁਹਾਨੂੰ ਇਸ ਤਰ੍ਹਾਂ ਮਾਨ ਸਨਮਾਨ ਦਿੰਦੇ ਨੇ ਤਾਂ ਕਿੰਨਾ ਚੰਗਾ ਲੱਗਦਾ ਤੇ ਸੁਨੇਹਾ ਕੀ ਦੇਣਾ ਚਾਹੋਗੇ ਬਹੁਤ ਖੁਸ਼ੀ ਹੁੰਦੀ ਹੈ ਕੋਈ ਕਿਸੇ ਵੀ ਖੇਤਰ ਵਿੱਚ ਜਦੋਂ ਮਿਹਨਤ ਕਰਦਾ ਹੈ ਤੇ ਜਦੋਂ ਉਹਨੂੰ ਸਨਮਾਨ ਮਿਲਦਾ ਹੈ ਸਨਮਾਨ ਦੀ ਕੀਮਤ ਕੋਈ ਨਹੀਂ ਹੁੰਦੀ ਉਹ ਭਾਵੇਂ ਛੋਟੀ ਕੀਮਤ ਦਾ ਹੋਵੇ ਭਾਵੇਂ ਵੱਡੀ ਦਾ ਪਰ ਉਹਦੇ ਵਿੱਚੋਂ ਹੌਸਲਾ ਬੜਾ ਵੱਡਾ ਮਿਲਦਾ ਤੇ ਫਿਰ ਜਿਸ ਦਾ ਸਨਮਾਨ ਹੁੰਦਾ ਹੈ ਉਸ ਇਕੱਲੇ ਨੂੰ ਹੌਸਲਾ ਨਹੀਂ ਉਸ ਖੇਤਰ ਵਿੱਚ ਜੁੜੇ ਹੋਏ ਸਾਰੇ ਲੋਕਾਂ ਨੂੰ ਹੌਸਲਾ ਮਿਲਦਾ ਕਿ ਅੱਜ ਇਹਨਾਂ ਦਾ ਸਨਮਾਨ ਹੋਇਆ ਕੱਲ ਨੂੰ ਸਾਡੀ ਵੀ ਵਾਰੀ ਹੋਵੇਗੀ ਉਹ ਇਸ ਕਰਕੇ ਉਹ ਹੋਰ ਦੁੱਗਣੀ ਮਿਹਨਤ ਕਰਦੇ ਨੇ ਪਰ ਜਿਨ੍ਹਾਂ ਦੇ ਹਾਲਾਤ ਅਸੀਂ ਆਖਦੇ ਹਾਂ ਕਿ ਬਹੁਤੇ ਵਧੀਆ ਨਹੀਂ ਪਰ ਮੇਰੀ ਕੌਮ ਦੀ ਇਹ ਤਰਾਸਦੀ ਹੈ ਕਿ ਅਸੀਂ ਗੁਰੂ ਕੇ ਵਜ਼ੀਰਾ ਨੂੰ ਨਹੀਂ ਸੰਭਾਲਿਆ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗੁਰੂ ਕੇ ਵਜ਼ੀਰ ਲੱਭਣੇ ਢਾਡੀ ਕਵੀਸ਼ਰ ਲੱਭਣੇ ਬੜੀ ਮੁਸ਼ਕਲ ਹੋਣਗੇ ਵੈਸੇ ਕਦੇ ਖਤਮ ਨਹੀਂ ਹੋ ਸਕਦੇ ਇਹ ਤੇ ਨਹੀਂ ਅਸੀਂ ਕਹਿ ਸਕਦੇ ਕਿਉਂਕਿ ਗੁਰੂ ਸਾਹਿਬ ਦੀ ਬੜੀ ਰਹਿਮਤ ਹੈ ਪਰ ਇਹਨਾਂ ਦਾ ਜਿੰਨਾ ਵੀ ਅਸੀਂ ਸਤਕਾਰ ਕਰ ਲਈਏ ਉਹਨਾਂ ਥੋੜਾ ਹੋਵੇਗਾ ਸੋ ਮੇਰੀ ਬੇਨਤੀ ਹੈ ਕਿ ਗੁਰੂ ਕੇ ਰਾਗੀ ਢਾਡੀ ਕਵੀਸ਼ਰ ਸਿੰਘਾਂ ਦਾ ਜਿੰਨਾ ਵੀ ਤੁਸੀਂ ਸਤਕਾਰ ਕਰ ਸਕਦੇ ਹੋ ਉਹਨਾਂ ਹੀ ਥੋੜਾ ਹੈ ਕਿ ਨਹੀਂ ਮੈਂ ਤੁਹਾਨੂੰ ਮੇਰਾ ਇਸੇ ਸਾਲ ਦੇ ਵਿੱਚ ਇਹ ਤੀਸਰਾ ਵੱਡਾ ਸਨਮਾਨ ਹੈ ਕਿਉਂਕਿ ਪਹਿਲਾਂ ਬਾਬਾ ਦਰਸ਼ਨ ਸਿੰਘ ਜੀ ਢਾਬਸਰ ਵਾਲੇ ਉਹਨਾਂ ਵੱਲੋਂ ਪਿੰਡ ਕਰੀਕਲਾਂ ਫਿਰੋਜ਼ਪੁਰ ਦੀ ਧਰਤੀ ਤੇ ਸੋਨੇ ਦੇ ਪੈਨ ਦੇ ਨਾਲ ਸਾਡੇ ਜਥੇ ਨੂੰ ਸਨਮਾਨ ਕੀਤਾ ਗਿਆ ਫਿਰ ਜੁਲਾਈ ਮਹੀਨੇ ਵਿੱਚ ਨਗਰ ਰਟੌਲ ਦੀ ਧਰਤੀ ਤੇ ਐਨ ਆਰ ਆਈ ਵੀਰਾਂ ਵੱਲੋਂ ਤੇ ਮਹਾਪੁਰਸ਼ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲਿਆਂ ਵੱਲੋਂ ਸੋਨੇ ਦੇ ਕੈਂਠੇ ਦੇ ਨਾਲ ਸਨਮਾਨ ਕੀਤਾ ਗਿਆ ਤੇ ਹੁਣ ਇਹ ਤੀਸਰਾ ਸਨਮਾਨ ਸਾਨੂੰ ਇਸੇ ਹੀ ਸਾਲ ਦੇ ਵਿੱਚ ਸਾਡੇ ਐਨ ਆਰ ਆਈ ਭਰਾਵਾਂ ਵੱਲੋਂ ਦੇ ਕਰਕੇ ਨਵਾਜਿਆ ਗਿਆ ਹੈ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼